ਆਮ ਆਦਮੀ ਪਾਰਟੀ ਦੇ ਦੋ ਫਾਇਦੇ ਹੋਏ, ਬਿਜਲੀ ਦਾ ਫਾਇਦਾ ਹੋਇਆ, ਦੂਜਾ ਸਾਡੇ ਵਾਸਤੇ ਪਾਣੀ ਦਾ, ਟੇਲਾਂ ਤੇ ਪਾਣੀ ਪਹੁੰਚ ਗਿਆ।
ਹੂੰ। ਕਿਹੜੀ ਪਾਰਟੀ?
ਬਹੁਤ ਵਧੀਆ ਬੰਦਾ ਸੀ, ਅਕਾਲੀ ਦਲ ਨੇ ਉਹਨੂੰ ਮਰਵਾਇਆ।
ਹੂੰ।
ਨਹੀਂ, ਕਾਂਗਰਸ ਵੀ ਸਾਡੇ ਕੋਈ ਖਾਸ ਨਹੀਂ।
ਅੱਛਾ।
ਹਾਂ, ਇਹ ਠੀਕ ਹੈ। ਅਕਾਲੀ ਦਲ ਨੂੰ ਦਸ ਸਾਲ, ਕਾਂਗਰਸ ਨੂੰ ਮੌਕਾ ਦਿੱਤਾ ਹੈ।
ਅੱਛਾ।
ਉਸ ਸਮੇਂ ਉਹ ਬਚਾਉਂਦੇ ਪੰਜਾਬ ਨੂੰ, ਸਿਰਫ ਲੁੱਟ ਹੀ ਕਰੀ ਹੈ।
ਹੂੰ।
ਘੱਟੋ ਘੱਟ ਪੱਚੀ ਤੀਹ ਮੁਲਾਜ਼ਮ ਲੱਗ ਗਏ ਜਦ।
ਅੱਛਾ।
ਹਾਂ, ਹਰਸਿਮਰਤ ਦਾ ਤਾਂ ਉਹ ਬਾਹਰ ਕੇ ਲੱਗਿਆ ਹੋਇਆ ਸੀ ਨੋਟਿਸ ਵੀ ਇੰਨੇ ਤਨਖਾਹ, ਵੀ ਆਹ ਨੌਕਰੀ ਤੇ ਇੰਨੇ ਪੈਸੇ ਲਵਾਂਗੇ, ਇੰਨੇ ਆਈ ਦੇ।
ਕੀ? ਅੱਛਾ।
ਅਸੀਂ ਆਪ ਖੁਦ ਦੇਖਿਆ ਤਾਂ ਇਮਾਨਦਾਰ ਹੈ, ਅੱਗੇ ਦੇਖੋ ਹਜੇ ਤੱਕ ਤਾਂ ਬਹੁਤ ਇਮਾਨਦਾਰ ਹੈ।
ਹੈਂ? ਕਿਆ ਖੁੱਡੀਆਂ ਲੜ ਰਿਹਾ ਚੋਣ, ਪਤਾ ਕਿਵੇਂ ਲੱਗ ਰਿਹਾ?
ਹਾਂ, ਗੁਰਮੀਤ ਖੁੱਡੀਆਂ ਲੜ ਰਿਹਾ ਹੈ।
ਜਾਣਦੇ ਹੋ ਤੁਸੀਂ ਬੰਦੇ ਨੂੰ?
ਹਾਂ, ਸੌ ਪਰਸੈਂਟ ਉਹਦੀ ਪ- ਪਿਓ ਤੋਂ ਲੈ ਕੇ ਜਾਣਦੇ ਅਸੀਂ ਜਗਦੇਵ।
ਕਿਵੇਂ
ਠੀਕ ਹੈ ਜੀ, ਜਿਹੜੀ ਇਹ ਪਾਰਟੀ ਹੈ ਆਮ ਆਦਮੀ ਪਾਰਟੀ, ਦੂਜੀਆਂ ਪਾਰਟੀਆਂ ਨਾਲੋਂ ਕਾਫੀ ਬਿਹਤਰ ਹੈ।
ਹੂੰ।
ਤੋਂ ਪਹਿਲਾਂ ਬਿਜਲੀ ਦਾ ਬਿੱਲ ਕਿਹਾ ਸੀ, ਗਰੰਟੀ ਦਿੱਤੀ ਸੀ, ਉਹ ਹੋ ਗਿਆ। ਜਿਹੜਾ ਪਾਣੀ ਸੀਗਾ, ਜਿਵੇਂ ਟੇਲ ਦਾ ਲਾਸਟ ਤੱਕ ਕੱਸੀ ਨਹਿਰਾਂ, ਉਹਨਾਂ ਬੰਨੀ ਇਹਨਾਂ ਨੇ ਟੇਲ ਤੱਕ ਪਾਣੀ ਪਹੁੰਚਦਾ ਕੀਤਾ ਹੈ। ਚੌਥਾ ਜੇ ਤਾਂ ਜਿਵੇਂ ਇਹਨਾਂ ਦਾ ਟਾਈਮ ਪੀਰੀਅਡ ਦੋ ਸਾਲ ਸੀ, ਇਹਦੇ ਹਿਸਾਬ ਨਾਲ ਕਾਫੀ ਬਦਲਾਅ ਹੈ। ਕੁਛ ਇਹਨਾਂ ਦੇ ਕੰਮ ਕਰਨ ਵਾਲੇ ਪੈਂਡਿੰਗ ਪਏ ਹੈ।
ਪਾਣੀ ਪੂਣੀ ਬਿਜਲੀ ਬਹੁਤ ਸੁੱਖ ਹੋ ਗਏ ਸਾਨੂੰ, ਹੋਰ ਤਾਂ ਕੋਈ ਨਹੀਂ।
ਹੈ ਜੀ।
ਪਾਣੀ ਦਾ ਬਿਜਲੀ ਦਾ ਸੁੱਖ ਹੋ ਗਿਆ ਜੀ, ਵਧੀਆ।
ਪਹਿਲਾਂ
ਨਹੀਂ, ਇੰਨੀ ਛੇਤੀ ਤਾਂ ਕੀ ਲੁੱਟ ਲਿਆ ਜੀ, ਸਾਨੂੰ ਵੀ ਪਤਾ ਹੁਣ ਦੋ ਸਾਲ ਹੀ ਹੋਇਆ ਜੀ।
ਲੋਕ ਸਭਾ ਚੋਣਾਂ ਨੇ, ਲੋਕਾਂ ਦੀ ਚਰਚਾ ਲੋਕਾਂ ਦੇ ਵਿੱਚ ਬੈਠ ਕੇ ਕਰਾਂਗੇ, ਲੋਕਾਂ ਦੇ ਮੁੱਦਿਆਂ ਬਾਰੇ ਜਾਣਾਂਗੇ ਕਿ ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਹੋਣੀ ਚਾਹੀਦੀ ਹੈ। ਮਾਨਸਾ ਦੇ ਪਿੰਡ (ਫਤਿਹਗੜ੍ਹ ਸਾਹਨੇਵਾਲੀ) ਬੈਠੇ ਆ ਤੇ ਬਜ਼ੁਰਗ ਬੈਠੇ ਨੇ, ਗੱਲਬਾਤ ਕਰਦੇ ਆ, ਨੌਜਵਾਨ ਵੀ ਨੇ ਸਾਡੇ ਨਾਲ ਤੇ ਪੁੱਛਦੇ ਆ ਵੀ ਕਿਹੜੇ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਜੀ।
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕੁਲਵੰਤ ਜੀ, ਹੁਣ ਤੱਕ ਐਮਪੀ ਐਮਐਲਏ ਬਣਾਇਆ, ਕਿਹੜੀ ਪਾਰਟੀ ਨੇ ਹੁਣ ਤੱਕ ਕੰਮ ਕੀਤਾ?
ਸਾਨੂੰ ਤਾਂ ਇਹਨੇ ਏਸੀ ਪਾਰਟੀ ਨੇ ਫਾਇਦਾ ਕੀਤਾ ਹੈ।
ਕਿਹੜੀ ਨੇ?
ਸਾਡੇ ਦੋ ਫਾਇਦੇ ਹੋਏ, ਬਿਜਲੀ ਦਾ ਫਾਇਦਾ ਹੋਇਆ, ਦੂਜਾ ਸਾਡੇ ਵਾਸਤੇ ਪਾਣੀ ਦਾ, ਟੇਲਾਂ ਤੇ ਪਾਣੀ ਪਹੁੰਚ ਗਿਆ।
ਹੂੰ। ਕਿਹੜੀ ਪਾਰਟੀ?
ਆਮ ਆਦਮੀ ਪਾਰਟੀ ਨੇ।
ਅੱਛਾ, ਇਹੀ ਕਿਉਂ ਚੰਗੇ ਲੱਗਦੇ ਆ?
ਇਹਨਾਂ ਨੇ ਸਾਡੇ ਵਾਸਤੇ ਦੋ ਮੁੱਖ ਫਾਇਦੇ ਕਰਤੇ।
ਅੱਛਾ।
ਪਹਿਲਾ ਫਾਇਦਾ ਸਾਨੂੰ ਬਿਜਲੀ ਦਾ ਹੋ ਗਿਆ, ਜਿਹੜੀ ਚੌਵੀ ਘੰਟੇ ਰਹਿੰਦੀ ਹੈ।
ਹੂੰ। ਹੂੰ।
ਦੂਜਾ ਸਾਡੇ ਸੂਆ ਬਣ ਕੇ ਆ ਗਿਆ ਨਵਾਂ, ਫੁੱਲ ਪਾਣੀ ਆ ਰਿਹਾ।
ਅੱਛਾ। ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ?
ਅਕਾਲੀ ਦਲ ਨੂੰ ਬਹੁਤ ਚਿਰ ਵੋਟਾਂ ਪਾਈਆਂ, ਦਸ ਸਾਲ ਉਹਨਾਂ ਨੂੰ ਮੌਕਾ ਦਿੱਤਾ ਹੈ।
ਅੱਛਾ, ਬਣੀ ਗੱਲ?
ਹਾਂ, ਨਹੀਂ, ਹੁਣ ਉਹਨਾਂ ਦੀ ਗੱਲ ਨਹੀਂ ਬਣਦੀ।
ਅੱਛਾ, ਉਹਨਾਂ ਦੀ ਨਹੀਂ ਬਣੀ।
ਹਾਂ, ਨਹੀਂ, ਕਾਂਗਰਸ ਵੀ ਸਾਡੇ ਕੋਈ ਖਾਸ ਨਹੀਂ।
ਕਾਂਗਰਸ? ਅੱਛਾ, ਇਹ ਰਾਸ ਆ ਗਿਆ ਫਿਰ।
ਹਾਂਜੀ, ਹਾਂ, ਇਹ ਠੀਕ ਹੈ।
ਐਂ ਕਹਿ ਸਕਦੇ ਹਾਂ ਵੀ ਲੋਕ ਸਿਆਣੇ ਹੋ ਗਏ ਫੇਰ ਆਏ।
ਹਾਂ, ਲੋਕ ਸਿਆਣੇ ਵੀ ਹੋ ਗਏ, ਇਹ ਵੀ ਹੋ ਗਿਆ। ਤੀਜਾ ਮੌ- ਮੌਕਾ ਵੀ ਮਿਲ ਗਿਆ, ਪਹਿਲਾਂ ਦੋ ਹੀ ਪਾਰਟੀਆਂ ਸੀ, ਤੀਜੀ ਵਾਰ ਹੁਣ।
ਹਾਂ। ਅੱਛਾ, ਉਹ ਜਿਹੜੀਆਂ ਦੂਜੀਆਂ ਪਾਰਟੀਆਂ ਕਹਿੰਦੇ ਪੰਜਾਬ ਤਾਂ ਲੁੱਟਿਆ ਭਗਵੰਤ ਮਾਨ ਨੇ, ਤੁਸੀਂ ਕਿਹਨੂੰ ਬਚਾਇਆ?
ਨਹੀਂ, ਪਹਿਲਾਂ ਉਹਨਾਂ ਕੋਲੇ ਮੌਕਾ ਸੀ, ਉਹ ਉਦੋਂ ਬਚਾ ਦਿੰਦੇ।
ਹੂੰ।
ਪਹਿਲਾਂ ਉਹਨਾਂ ਨੂੰ ਦੋਨਾਂ ਨੂੰ ਦਸ ਸਾਲ, ਅਕਾਲੀ ਦਲ ਨੂੰ ਦਸ ਸਾਲ, ਕਾਂਗਰਸ ਨੂੰ ਮੌਕਾ ਦਿੱਤਾ ਹੈ।
ਅੱਛਾ।
ਉਸ ਸਮੇਂ ਉਹ ਬਚਾਉਂਦੇ ਪੰਜਾਬ ਨੂੰ, ਉਦੋਂ ਤਾਂ ਉਹਨਾਂ ਨੇ ਨਾ ਕਿਸੇ ਬੰਦੀ ਸਿੰਘਾਂ ਦੀ ਗੱਲ ਕਰੀ ਹੈ, ਨਾ ਕੋਈ ਹੋਰ ਕਰਿਆ, ਸਿਰਫ ਲੁੱਟ ਹੀ ਕਰੀ ਹੈ।
ਹੂੰ। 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 ਠੀਕ ਹੈ। ਤੇ ਅ, ਕਿੰਨੇ ਕੰਮ ਹੋ ਗਏ ਫਿਰ, ਕੀ ਫਾਇਦਾ ਲੱਗਦਾ?
ਸਾਡੇ ਤਾਂ ਮ, ਘੱਟੋ ਘੱਟ ਪੱਚੀ ਤੀਹ ਮੁਲਾਜ਼ਮ ਲੱਗ ਗਏ, ਜਮਾਂ ਗਰੀਬਾਂ ਦੇ, ਜਮਾਂ ਬਿਨਾਂ ਪੈਸੇ, ਜਮਾਂ ਇੱਕ ਬੋਗਾ ਨਾ ਹੈ, ਉਹਦੇ ਦੋਨੇ ਤਿੰਨੇ ਜਵਾਕ ਲੱਗੇ ਨੇ।
ਅੱਛਾ, ਬਿਨਾਂ ਪੈਸੇ ਤੋਂ? ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਸਾਡੇ ਲੱਗੇ ਹੀ ਨਹੀਂ ਸੀ ਕੋਈ ਖਾਸ ਮੁਲਾਜ਼ਮ, ਜੇ ਲੱਗਿਆ ਸੀ ਜਾਂ ਕੋਈ ਫੌਜ ਫੂਜ ਚ ਹੁੰਦਾ ਸੀ, ਤੇ ਜਾਂ ਪੈਸੇ ਪੂਸੇ ਦੇ ਕੇ ਲੱਗਿਆ ਸੀ ਹਰਸਿਮਰਤ ਦਾ।
ਅੱਛਾ। ਹੂੰ। ਪੈਸੇ ਪੈਸੇ ਦੇ ਕੇ
ਹਾਂ, ਹਰਸਿਮਰਤ ਦਾ ਤਾਂ ਉਹ ਬਾਹਰ ਕੇ ਲੱਗਿਆ ਹੋਇਆ ਸੀ ਨੋਟਿਸ ਵੀ ਇੰਨੇ ਤਨਖਾਹ, ਵੀ ਆਹ ਨੌਕਰੀ ਦੇ ਇੰਨੇ ਪੈਸੇ ਲਵਾਂਗੇ, ਇੰਨੇ ਆਈ ਦੇ ਇੰਨੇ ਲਵਾਂਗੇ।
ਕੀ? ਅੱਛਾ
ਉਹਦਾ ਤਾਂ ਲੁੱਟ ਗਏ।
ਅੱਛਾ, ਪੜਿਆ ਤੁਸੀਂ ਉਹ ਨੋਟਸ?
ਹਾਂ, ਅਸੀਂ ਆਪ ਖੁਦ ਦੇਖਿਆ।
ਅੱਛਾ, ਤੇ ਫਿਰ ਇਹ ਵਾਲੀ ਪਾਰਟੀ ਲੱਗਦੀ ਹੈ ਵੀ ਇਮਾਨਦਾਰ ਹੈ ਕਿਤੇ?
ਹਾਂ, ਹਜੇ ਤੱਕ ਤਾਂ ਇਮਾਨਦਾਰ ਹੈ, ਅੱਗੇ ਦੇਖੋ।
ਹੈਂ,
ਹਜੇ ਤੱਕ ਤਾਂ ਬਹੁਤ ਇਮਾਨਦਾਰ ਹੈ।
ਕਹਿੰਦੇ ਬਹੁਤ ਵਾਅਦੇ ਕੀਤੇ, ਹਜੇ ਪੂਰੇ ਨਹੀਂ ਹੋਏ।
ਨਹੀਂ, ਬਾਅਦ ਦੇ ਫਿਰ ਆਹਿਸਤਾ ਆਹਿਸਤਾ ਪੂਰੇ ਹੋ ਜਾਣਗੇ ਨਾ।
ਹੂੰ।
ਪਹਿਲਾਂ ਪੈਸੇ ਪੂਸੇ ਦੀ ਵੀ ਘਾਟ ਹੁੰਦੀ ਹੈ, ਇੰਨੇ ਇੱਕੇ ਦਮ ਨਹੀਂ ਸਾਰੇ ਕੰਮ ਹੁੰਦੇ।
ਅੱਛਾ, ਗੁਰਮੀਤ ਖੁੱਡੀਆਂ ਲੜ ਰਿਹਾ ਚੋਣ, ਪਤਾ ਹੈ?
ਹਾਂ, ਗੁਰਮੀਤ ਖੁੱਡੀਆਂ ਲੜ ਰਿਹਾ ਹੈ।
ਕਿਵੇਂ ਲੱਗਦਾ, ਜਾਣਦੇ ਹੋ ਤੁਸੀਂ ਬੰਦੇ ਨੂੰ?
ਹਾਂ, ਸੌ ਪਰਸੈਂਟ ਉਹਦੀ ਪ- ਪਿਓ ਤੋਂ ਲੈ ਕੇ ਜਾਣਦੇ ਅਸੀਂ, ਜਗਦੇਵ ਤੋਂ ਲੈ ਕੇ।
ਕਿਵੇਂ? ਅੱਛਾ, ਕਿਵੇਂ ਜਾਣਦੇ ਪਿਓ ਨੂੰ?
ਹਾਂ, ਜਗਦੇਵ ਉਹ ਬਹੁਤ ਵਧੀਆ ਬੰਦਾ ਸੀ, ਅਕਾਲੀ ਦਲ ਨੇ ਉਹਨੂੰ ਮਰਵਾਇਆ।
ਹੂੰ। ਅੱਛਾ
ਹਾਂ, ਉਹ ਅਕਾਲੀ ਦਲ ਦੇ ਨਾਲ ਖੜਾ ਹੁਣ। ਹੁਣ ਆਪਾਂ ਜਿੱਤੂਗਾ ਹੀ ਜਿੱਤੂਗਾ, ਉਹਨੂੰ ਹਰਾ ਹੀ ਨਹੀਂ ਸਕਦੇ।
ਅੱਛਾ, ਪਹਿਲਾਂ ਵੱਡੇ ਬਾਦਲ ਨੂੰ ਵੀ ਹਰਾ ਕੇ ਆਏ ਕਹਿੰਦੇ।
ਹਾਂ, ਵੱਡੇ ਬਾਦਲ ਨੂੰ ਵੀ ਹਰਾਇਆ।
ਅੱਛਾ, ਵੀ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਵੀ ਬਦਲਾਅ ਲੋਕਾਂ ਨੂੰ ਰਾਸ ਆਇਆ,
ਹਾਂ, ਬਦਲਾਅ ਲੋਕਾਂ ਨੂੰ ਰਾਸ ਆਇਆ ਜੀ।
ਆ ਗਿਆ ਰਾਸ।
ਹਾਂ, ਰਾਸ ਆਇਆ।
ਅੱਛਾ ਬਾਈ ਜੀ, ਕੀ ਨਾਮ ਹੈ ਜੀ?
ਗੁਲਾਬ ਸਿੰਘ ਹੈ ਜੀ।
ਗੁਲਾਬ ਸਿੰਘ ਜੀ, ਤੁਹਾਨੂੰ ਕੀ ਲੱਗਦਾ?
ਠੀਕ ਹੈ ਜੀ, ਜਿਹੜੀ ਇਹ ਪਾਰਟੀ ਹੈ ਆਮ ਆਦਮੀ ਪਾਰਟੀ, ਦੂਜੀਆਂ ਪਾਰਟੀਆਂ ਨਾਲੋਂ ਕਾਫੀ ਬਿਹਤਰ ਹੈ।
ਹੂੰ
ਬਾਕੀ ਜਿਵੇਂ ਅਕਾਲੀ ਪਾਰਟੀ ਸੀ, ਜਿਵੇਂ ਪਹਿਲਾਂ ਵੱਡੇ ਬਾਦਲ ਸਾਹਿਬ ਸੀ, ਉਹਨਾਂ ਨੇ ਚੰਗੇ ਕੰਮ ਕੀਤੇ।
ਹੂੰ
ਜਦੋਂ ਤੋਂ ਉਹਨਾਂ ਦਾ ਪਾਵਰ ਘੱਟ ਗਈ, ਸੁਖਬੀਰ ਬਾਦਲ ਸਾਹਿਬ ਆ ਗਏ ਆਪ, ਇਹਨਾਂ ਤੋਂ ਉਹ ਕੰਮ ਹੋਏ ਨਹੀਂ ਲੋਕਾਂ ਦੇ।
ਹੂੰ
ਕੁਛ ਗੁਟਕਾ ਸਾਹਿਬ ਦੀ ਆਪਣਾ ਜਿਹੜੇ ਬਹਿਬਲ ਕਲਾਂ ਗੋਲੀ ਕਾਂਡ ਅਤੇ ਇਹ ਕਾਂਡਾਂ ਕਰਕੇ ਇਹਨਾਂ ਦਾ ਕਾਫੀ ਉਹ ਹੋ ਗਿਆ।
ਹੂੰ
ਬਾਕੀ ਕਾਰਖਾਨੇ ਹਰੇਕ ਜਗ੍ਹਾ ਵੱਡੀਆਂ ਫੈਕਟਰੀਆਂ, ਇੰਡਸਟਰੀ ਏਰੀਏ 'ਚ ਹਿੱਸਾ ਪਾਉਣਾ, ਲੋਕਾਂ ਨਾਲ ਸਹੀ ਵਰਤਾਓ ਨਹੀਂ ਕਰਨਾ, ਕਿਤੇ ਧੱਕਾ ਕਰਨਾ, ਉਹ ਇਹਨਾਂ ਦੇ ਉਲਟ ਹੋ ਗਿਆ ਕੰਮ।
ਹੂੰ। ਅੱਛਾ, ਲੋਕਾਂ ਦੇ ਹੁਣ ਸੁਭਾਅ 'ਚ ਫਰਕ ਕਿਵੇਂ ਆ ਗਿਆ?
ਨਹੀਂ, ਲੋਕਾਂ ਦਾ ਸੁਭਾਅ ਤਾਂ ਉਦੋਂ ਵੀ ਠੀਕ ਸੀ, ਉਦੋਂ ਕੋਈ ਤੀਜਾ ਬਦਲਾਅ ਨਹੀਂ ਸੀ, ਉਦੋਂ ਇਹ ਇਹੋ ਜਿਹੀ ਗੱਲ ਹੈ ਕੰਮ ਵੀ ਕਰਦੇ ਸੀ ਜਿੰਨਾ ਜਿਹੜੀ ਪਾਰਟੀ ਆਉਂਦੀ ਸੀ। ਹੁਣ ਬਿਲਕੁਲ ਹੀ ਕਿਉਂ ਪੁਰਾਣੀਆਂ ਪਾਰਟੀਆਂ ਹੋ ਗਈਆਂ, ਉਹਨਾਂ ਦਾ ਥੋੜ੍ਹਾ ਜਿਹਾ ਸਿਰਫ ਧਿਆਨ ਲੋਕਾਂ ਪ੍ਰਤੀ ਘੱਟ ਹੋ ਗਿਆ, ਆਪਦੇ ਪ੍ਰਤੀ ਜ਼ਿਆਦਾ ਹੋ ਗਿਆ।
ਅੱਛਾ, ਤੇ ਇਹਨਾਂ ਦੇ ਕੰਮ ਤੁਸੀਂ ਕਿਹਾ ਵੀ ਭਗਵੰਤ ਮਾਨ ਨੇ ਕੰਮ ਕੀਤੇ ਆ, ਤਾਂ ਕੀ ਕੀ ਕੰਮ ਹੋ ਗਏ ਪਿੰਡਾਂ 'ਚ?
ਭਗਵੰਤ ਮਾਨ ਦੇ ਜਿਵੇਂ ਹੰਡਰਡ ਪਰਸੈਂਟ ਤਾਂ ਇਹਨਾਂ ਨੇ ਕੰਮ ਨਹੀਂ ਕੀਤੇ, ਕਿਉਂ ਉਹਨਾਂ ਦਾ ਟਾਈਮ ਪੀਰੀਅਡ ਹਜੇ ਅਪਰੋਕਸੀਮੇਟ ਦੋ ਸਾਲ ਹੀ ਹੋਇਆ।
ਹੂੰ
ਪਰ ਇਹਨਾਂ ਨੇ ਜਿਵੇਂ ਇੱਕ ਤਾਂ ਸਭ ਤੋਂ ਪਹਿਲਾਂ ਬਿਜਲੀ ਦਾ ਬਿੱਲ ਕਿਹਾ ਸੀ, ਗਰੰਟੀ ਦਿੱਤੀ ਸੀ, ਉਹ ਹੋ ਗਿਆ।
ਹੂੰ
ਦੂਸਰਾ ਉਹਨਾਂ ਨੇ ਜੋ ਕਿਹਾ ਸੀ ਨੌਕਰੀਆਂ, ਬੇਸ਼ੱਕ ਹੰਡਰਡ ਪਰਸੈਂਟ ਨਹੀਂ ਹੋਈਆਂ, ਪਰ ਜਿਵੇਂ ਕੁਆਲੀਫਿਕੇਸ਼ਨ ਹੈ, ਜਿਵੇਂ ਬੰਦੇ ਦੀ ਤਿਆਰੀ ਹੈ, ਉਹ ਹਿਸਾਬ ਨਾਲ ਇਹਨਾਂ ਨੇ ਨੌਕਰੀਆਂ ਉਹਨਾਂ ਨੂੰ ਮਿਲੀਆਂ ਨੇ। ਤੀਸਰਾ ਜਿਹੜਾ ਪਾਣੀ ਸੀਗਾ, ਜਿਵੇਂ ਟੇਲ ਦਾ ਲਾਸਟ ਤੱਕ ਕੱਸੀ ਨਹਿਰਾਂ, ਉਹਨਾਂ ਬੰਨੀ ਇਹਨਾਂ ਨੇ ਟੇਲ ਤੱਕ ਪਾਣੀ ਪਹੁੰਚਦਾ ਕੀਤਾ। ਚੌਥਾ ਜਿਵੇਂ ਆਹ ਮੋਟਰ ਸਪਲਾਈ ਸੀਗਾ ਬਿਜਲੀ ਦਾ ਸੀ, ਵੀ ਬਿਜਲੀ ਪ ਆਉਣੀ, ਮੋਟਰਾਂ ਵਗੈਰਾ ਚੱਲਣੀਆਂ, ਇਹ ਬਿਜਲੀ ਕੰਟੀਨਿਊ ਰਹੀ।
ਹੂੰ।
ਪਹਿਲਾਂ ਜਿਵੇਂ ਅੱਠ ਘੰਟੇ ਸੀ, ਉਹਦੇ 'ਚ ਵੀ ਛੇ ਘੰਟੇ ਹੋ ਜਾਂਦੀ, ਚਾਰ ਘੰਟੇ ਹੋ ਜਾਂਦੀ, ਇਹ ਲਗਾਤਾਰ ਰਹੀ।
ਹੋਰ ਪਾਰਟੀਆਂ ਕਹਿੰਦੀਆਂ ਵੀ ਲੁੱਟਿਆ ਪੰਜਾਬ ਨੂੰ ਹੁਣ ਤਾਂ।
ਨਹੀਂ, ਦੇਖੋ ਲੁੱਟਿਆ ਤਾਂ ਨਹੀਂ ਕੁਛ, ਇਹੋ ਜਿਹੀ ਗੱਲ ਨਹੀਂ, ਹੰਡਰਡ ਪਰਸੈਂਟ ਇਹਨਾਂ 'ਚ ਵੀ ਨਹੀਂ ਕੁਛ ਦਿੱਕਤ ਆਈ ਹੈ। ਜਿਵੇਂ ਇਸ਼ਤਿਹਾਰ ਵਗੈਰਾ ਬਾਜੀ ਵਗੈਰਾ ਇਹਨਾਂ ਨੇ ਕੀਤੀ ਹੈ ਦਿੱਲੀ ਵਾਸਤੇ, ਜਾਂ ਹੋਰ ਇਹ ਚੀਜ਼ 'ਤੇ ਪੰਜਾਬ ਦਾ ਪੈਸਾ ਜੋ ਘੱਟ ਖਰਚ ਕਰਨਾ ਚਾਹੀਦਾ ਸੀ। ਬਾਕੀ ਜਿਵੇਂ ਰਾਜ ਸਭਾ ਦੇ ਮੈਂਬਰ ਇਹਨਾਂ ਨੇ ਚੁਣ ਕੇ ਭੇਜੇ ਹੈ, ਉਹ ਵੀ ਉਹਨਾਂ ਨੇ ਕੋਈ ਸੰਸਦ 'ਚ ਕੋਈ ਖਾਸ ਆਵਾਜ਼ ਨਹੀਂ ਉਠਾਈ ਜੋ ਕਿ ਉਠਾਉਣੀ ਚਾਹੀਦੀ ਸੀ, ਪਾਣੀ ਦੇ ਮੁੱਦਿਆਂ ਬਾਰੇ, ਯੂਨੀਵਰਸਿਟੀਆਂ ਬਾਰੇ, ਚੰਡੀਗੜ੍ਹ ਬਾਰੇ, ਉੱਧਰ ਧਿਆਨ ਘੱਟ ਦਿੱਤਾ ਇਹਨਾਂ ਨੇ। ਇਹਨਾਂ
ਅੱਛਾ, ਕੰਮ ਕੰਮ ਠੀਕ ਹੋਇਆ, ਬਦਲਾਅ ਫਰਕ ਲਿਆ ਹੈ ਕੁਛ?
ਬਦਲਾਅ ਜਿਵੇਂ ਇਹਨਾਂ ਦਾ ਟਾਈਮ ਪੀਰੀਅਡ ਦੋ ਸਾਲ ਸੀ, ਇਹਦੇ ਹਿਸਾਬ ਨਾਲ ਕਾਫੀ ਬਦਲਾਅ ਹੈ। ਕੁਛ ਇਹਨਾਂ ਦੇ ਕੰਮ ਕਰਨ ਵਾਲੇ ਪੈਂਡਿੰਗ ਪਏ ਹੈ, ਜਿਵੇਂ ਪੱਚੀ ਪੱਚੀ ਸੌ ਪੈਨਸ਼ਨ ਸੀ, ਹਜ਼ਾਰ ਰੁਪਈਆ ਔਰਤਾਂ ਨੂੰ ਸੀ, ਕੁਛ ਉਹ ਚੀਜ਼ਾਂ, ਮੁਹੱਲਾ ਕਲੀਨਿਕ ਸੀ, ਉਹ ਪੂਰੇ ਅਸੀਂ ਸੈਟਿਸਫਾਈ ਨਹੀਂ ਉਹ 'ਤੇ, ਪਰ ਇਹ ਕਹਿ ਰਹੇ ਆ ਵੀ ਅਸੀਂ ਉਹ ਕਰਾਂਗੇ।
ਹੂੰ। ਅੱਛਾ, ਉਹ ਹੋ ਜਾਣਗੇ। ਹੂੰ ਅੱਛਾ, ਬਾਦਲ ਸਾਹਿਬ ਪ੍ਰਚਾਰ ਕਰਦੇ ਫਿਰਦੇ ਵੀ ਪੰਜਾਬ ਬਚਾਵਾਂਗੇ, ਪੰਜਾਬ ਤਾਂ ਲੁੱਟਿਆ ਭਗਵੰਤ ਮਾਨ ਨੇ ਵੀ ਲੁੱਟ ਲਿਆ ਢਾਈ ਸਾਲਾਂ 'ਚ।
ਨਹੀਂ, ਇਹ ਤਾਂ ਦੇਖੋ ਜੀ, ਇੱਕ ਦੂਜੀਆਂ ਪਾਰਟੀਆਂ ਦੂਜੀਆਂ ਪਾਰਟੀਆਂ ਤੇ ਐਗਜੀਸ਼ਨ ਲਾਉਂਦੀਆਂ, ਜੋ ਇਹਨਾਂ ਦਾ ਹੁੰਦਾ ਆਪਸ ਵਿੱਚ ਰਾਜਨੀਤੀ ਪਾਰਟੀਆਂ, ਪਰ ਲੁੱਟਿਆ ਲੱਟਣ ਵਾਲੀ ਤਾਂ ਕੋਈ ਖਾਸ ਗੱਲ ਨਹੀਂ।
ਹੂੰ
ਭਗਵੰਤ ਮਾਨ ਆਪ ਤਾਂ ਖੁਦ ਵੀ ਹੰਡਰਡ ਪਰਸੈਂਟ ਅਸੀਂ ਇਮਾਨਦਾਰ ਕਹਿ ਸਕਦੇ ਹਾਂ।
ਅੱਛਾ ਬਾਈ ਜੀ, ਕੀ ਨਾਮ ਹੈ ਜੀ?
ਮੈਂ ਬੋਲ ਨਹੀਂ ਸਕਦਾ।
ਕੀ ਨਾਮ ਕੀ ਹੈ?
ਬਲਵਿੰਦਰ ਸਿੰਘ।
ਬਲਵਿੰਦਰ ਜੀ, ਤੁਸੀਂ ਇੰਨੇ ਵਾਰ ਵੋਟਾਂ ਪਾਈਆਂ ਹੈ ਜੀ।
ਬੋਲਿਆ ਨਹੀਂ ਜਾਂਦਾ। ਇੱਧਰ ਗਾਹਾਂ ਹੋ।
ਬਾਈ ਜੀ, ਕੀ ਨਾਮ ਹੈ?
ਬਸੰਤ ਸਿੰਘ ਹੈ ਜੀ।
ਬਸੰਤ ਜੀ, ਐਮਪੀ ਐਮਐਲਏ ਬਣਾਏ, ਸਰਕਾਰਾਂ ਬਣਦੀਆਂ, ਸੱਥਾਂ 'ਚ ਕੀ ਚਰਚਾ ਚੱਲ ਰਹੀ ਹੈ ਹੁਣ?
ਕੰਮ ਦੇਖਦੇ ਜੀ ਲੋਕ ਹੁਣ ਬਸ, ਮਤਲਬ ਕੰਮ ਪਹਿਲਾਂ ਅਕਾਲੀ ਦਲ ਵੀ ਸਾਡੇ ਤੇ ਵਧੀਆ ਕੀਤੇ, ਖੈਰ ਸਕੂਲ ਬਣਾਏ, ਬਹੁਤ ਵਧੀਆ ਕਰਿਆ ਉਹਨਾਂ ਨੇ।
ਅੱਛਾ, ਹੂੰ ਹੁਣ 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 ਵਾਲੀ ਪਾਰਟੀ
ਹੁਣ ਵਾਲੀ ਵਧੀਆ ਕਰਦੀ ਹੈ, ਦੋ ਸਾਲ ਸਮਾਂ ਘੱਟ ਹੈ ਇਹਨਾਂ ਕੋਲੇ ਗੱਲ ਕਰ, ਉਹ ਟਾਈਮ ਵਧੀਆ ਕਰ ਰਿਹਾ ਕੰਮ ਜੀ ਹੁਣ ਸਮਤਾ।
ਹੂੰ ਕੀ ਕੰਮ ਵਧੀਆ ਲੱਗਦੇ ਇਹਨਾਂ ਦੇ?
ਸਾਰੇ ਆਪਾਂ ਇੱਕ ਤਾਂ ਨੌਕਰੀ ਹਰੇਕ ਨੂੰ ਮਿਲ ਰਹੀ ਯੋਗਤਾ ਦੇ ਹਿਸਾਬ ਤੇ ਜੀ।
ਅੱਛਾ, ਪਹਿਲਾਂ ਕੀ ਹੁੰਦਾ ਸੀ?
ਹਾਂ, ਪਹਿਲਾਂ ਨਹੀਂ ਇੰਨਾ ਹੁੰਦਾ ਸੀ ਕੰਮ ਦਾ ਜੀ, ਪਹਿਲੇ ਪਿੰਡ ਚੋਂ ਅੱਧੇ ਬੰਦੇ ਲੱਗਦਾ ਹੁੰਦਾ ਬਸ ਮਸਾਂ, ਉਹ ਵੀ ਸਿਫਾਰਸ਼ ਨਾਲ।
ਅੱਛਾ, ਸਿਫਾਰਸ਼ ਹੁਣ ਤਾਂ ਨਹੀਂ ਚੱਲਦੀ ਸਿਫਾਰਸ਼?
ਸਿਫਾਰਸ਼ ਚੱਲਦੀ ਹੁਣ ਇੰਨੀ, ਆਪਾਂ ਇੰਨੀ ਚੱਲਦੀ ਤਾਂ ਹੁਣ ਵੀ ਹੋਏਗੀ ਜੀ, ਕੱਲ੍ਹ ਕਿਤੇ ਹਟਦੇ ਤਾਂ ਕੋਈ ਵੀ ਚੀਜ਼ ਹੈ ਨਹੀਂ, ਪਰ ਵੈਸੇ ਅੱਗੇ ਨੂੰ ਸੁਧਾਰ ਹੈਗਾ ਜ਼ਰੂਰ ਮਾੜਾ।
ਹੂੰ ਹੂੰ ਵੀ ਇਮਾਨਦਾਰੀ ਨਾਲ ਚੱਲ ਰਿਹਾ ਕਿਤੇ ਕਿਤੇ।
ਹਾਂ ਹਾਂ ਹਾਂ, ਚੱਲ ਅੱਗੇ ਨੂੰ ਵਧੀਆ ਚੱਲਦਾ, ਮਾੜਾ ਨਹੀਂ।
ਪਿੰਡਾਂ 'ਚ ਕੀ ਸੁੱਖ ਹੋ ਗਿਆ?
ਪਿੰਡਾਂ 'ਚ ਬਸ ਪਾਣੀ ਪੂਣੀ ਬਿਜਲੀ ਬਸ ਸੁੱਖ ਹੋ ਗਈ ਸਾਨੂੰ, ਹੋਰ ਤਾਂ ਕੋਈ ਨਹੀਂ ਜੀ।
ਹੈ ਜੀ, ਪਹਿਲਾਂ ਬਿਜਲੀ ਆਉਂਦੀ ਨਹੀਂ ਸੀ ਪੂਰੀ,
ਪਾਣੀ ਦਾ ਬਿਜਲੀ ਦਾ ਸੁੱਖ ਹੋ ਗਿਆ ਜੀ ਵਧੀਆ। ਪਹਿਲਾਂ ਅੱਠ ਘੰਟੇ ਆਉਂਦੀ, ਉਹ ਵੀ ਕੱਟ ਕੁੱਟ ਲੱਗ ਜਾਂਦੀ ਸੀ, ਹੁਣ ਚੌਵੀ ਘੰਟੇ ਰਹਿੰਦੀ ਹੈ ਬਿਜਲੀ।
ਤੇ ਹੁਣ ਅੱਠ ਦੇ ਚੌਵੀ ਘੰਟੇ ਦਾ ਬਹੁਤ ਫਰਕ ਹੁੰਦਾ
ਹਾਂ, ਬਿਜਲੀ ਮੋਟਰ ਦੇ ਕਦੋਂ ਦੇਖ ਲਓ, ਜਾ ਕੇ ਚਲਾ ਲਓ ਮੋਟਰ, ਕਦੋਂ ਮਰਜ਼ੀ ਚਲਾ ਲਓ ਜੀ, ਉਹਦੇ ਚੱਲ ਪਓ।
ਹੈ ਜੀ। ਫਿਰ ਤਾਂ ਪਿੰਡਾਂ ਵਾਲਿਆਂ ਦਾ ਰਾਸ ਆ ਗਿਆ ਬਦਲਾਅ, ਹੈਨਾ?
ਹਾਂ ਵਧੀਆ ਜੀ ਵਧੀਆ। ਹਾਂ, ਬਾਕੀ ਵੀ ਜਿੰਨੇ ਚਿਰ ਅੱਗੇ ਉਹਨਾਂ ਦੀ ਬਾਰੀ ਬੰਨੀ ਸੀ ਆਪ ਦੀ, ਹੁਣ ਤੀਜੀ ਧਿਰ ਨਾਲ ਬੜਾ ਡਰਨ ਜੀ ਲੱਗ ਗਿਆ ਲੀਡਰ ਆਪ ਦੀ।
ਹੂੰ ਅੱਛਾ, ਚੱਪਣ ਲੱਗ ਗਏ।
ਹਾਂ ਹਾਂ, ਵੀ ਕੰਮ ਕਰੀਏ ਯਾਰ, ਹੁਣ ਕੰਮ ਨੂੰ ਤਰ- ਤਰਜੀਹ ਦੇਣਗੇ ਸਾਰੇ ਜਣੇ।
ਕਹਿੰਦੇ ਵੀ ਪਿੰਡਾਂ ਵਾਲਾ ਮੁੰਡਾ ਜਦੋਂ ਪ- ਮੁੱਖ ਮੰਤਰੀ ਬਣਦਾ ਬਣਿਆ ਤਾਂ ਫਿਰ ਫਰਕ ਲਿਆਂਦਾ।
ਲੈਂਦਾ ਫਰਕ ਜੀ ਮਾੜਾ ਮੋਟਾ ਆ ਬੰਦਾ। ਖੈਰ ਸਾਰੇ ਤਾਂ ਆਪਾਂ ਇਮਾਨਦਾਰ ਹੋ ਨਹੀਂ ਸਕਦੇ ਵੀ ਆਪਾਂ ਹਰੇਕ ਕੋਲੇ ਖੜੇ ਰਹੀਏ।
ਹੂੰ ਬਿਲਕੁਲ।
ਬੰਦਾ ਅਹ, ਮੁੱਖ ਮੰਤਰੀ ਇਮਾਨਦਾਰ ਹੈ ਵੈਸੇ, ਵਧੀਆ ਠੀਕ ਹੈ, ਲੋਕਾਂ ਦੇ ਕੰਮ ਕਰਦਾ ਚੰਗਾ ਵਧੀਆ।
ਗੁਰਮੀਤ ਖੁੱਡੀਆਂ ਨੂੰ ਮਿਲੇ ਹੋ ਤੁਸੀਂ?
ਨਾ ਜੀ, ਅਸੀਂ ਨਹੀਂ ਮਿਲੇ ਕਦੇ।
ਸੁਣਿਆ ਉਹਦੇ ਬਾਰੇ?
ਉਹ ਸੁਣਿਆ ਤਾਂ ਪਤਾ ਪਤਾ ਉਹਦੇ ਪਤਾ ਸੀ, ਇਹ ਤਾਂ ਕੋਈ ਗੱਲ ਨਹੀਂ, ਪਰ ਅਸੀਂ ਉਹਨੂੰ ਮਿਲੇ ਨਹੀਂ ਆਮ।
ਹੂੰ ਹੂੰ ਕਿਵੇਂ ਦਾ ਲੱਗਦਾ ਬੰਦਾ ਫਿਰ?
ਠੀਕ ਇਮਾਨਦਾਰ, ਉਹਦਾ ਬਾਪ ਇਮਾਨਦਾਰ ਸੀ, ਵਧੀਆ ਬੰਦਾ ਜੀ ਉਹ। ਦੇਖੋ ਠੀਕ ਹੈ, ਮੁੰਡਾ ਵੀ ਉਸ ਤਰ੍ਹਾਂ ਹੀ ਹੋਊਗਾ ਵੀ।
ਠੀਕ ਹੈ।
ਹਾਂ।
ਬਜ਼ੁਰਗੋ, ਆ ਨੌਜਵਾਨ ਵੀ ਨੇ ਸਾਡੇ ਨਾਲ। ਬਾਈ, ਕੀ ਨਾਮ ਹੈ?
ਜਗਸੀਰ ਸਿੰਘ ਹੈ ਜੀ।
ਜਗਸੀਰ, ਕਿਵੇਂ ਲੱਗਦਾ ਫਿਰ?
ਠੀਕ ਲੱਗਦਾ ਜੀ, ਅੱਗੇ ਨਾਲੋਂ ਉਹ ਹੈ ਵੀ ਕੰਮ ਵਧੀਆ ਹੋਏ ਨੇ।
ਕਿਹੜੀ ਪਾਰਟੀ ਕਿਹੜੀ ਪਾਰਟੀ ਦੇ?
ਆਮ ਆਦਮੀ ਦੇ ਜੀ।
ਕੀ ਕੰਮ ਵਧੀਆ ਲੱਗਦਾ ਨੌਜਵਾਨਾਂ ਨੂੰ, ਕੀ ਵਧੀਆ ਲੱਗਿਆ?
ਨੌਜਵਾਨਾਂ ਨੂੰ ਤਾਂ ਆਹੀ ਲਾ ਲਓ ਜੀ, ਨੌਕਰੀ ਹੁਣ ਜਿਵੇਂ ਦਿੰਦੇ ਆ ਕੋਈ ਸਿਫਾਰਸ਼, ਉਹ ਨਹੀਂ ਮੰਨਦੇ ਕਿਸੇ ਦੀ, ਮੈਰਿਟ ਦੇ ਆਧਾਰ 'ਤੇ ਹੀ ਦਿੰਦੇ ਆ ਨੌਕਰੀ।
ਅੱਛਾ, ਪਹਿਲਾਂ ਕਿਵੇਂ ਮਿਲਦੀ ਸੀ?
ਪਹਿਲਾਂ ਵੀ ਖਰਾ ਤਾਂ ਠੀਕ ਸੀਗਾ ਜੀ, ਥੋੜ੍ਹਾ ਜਿਹਾ ਹੁਣ ਸੁਧਾਰ ਹੋ ਗਿਆ ਜੀ ਦਿਨੋਂ ਦਿਨ।
ਹੂੰ
ਜਿਵੇਂ ਹੁਣ ਲਾ ਲਓ ਵੀ ਹੁਣ ਸਾਰਾ ਸਾਹਮਣੇ ਕਲੀਅਰ ਕਰ ਦਿੰਦੇ ਆ ਜੀ, ਹੁਣ ਕੋਈ ਉਹ ਝੋਲਾ ਨਹੀਂ ਰਿਹਾ ਜੀ ਨੌਕਰੀ ਵਾਸਤੇ।
ਅੱਛਾ, ਤੇ ਅਕਾਲੀ ਦਲ ਦੇ ਕੰਮ ਕਿਵੇਂ ਦੇਖਦੇ ਹੋ?
ਕੰਮ ਤਾਂ ਜੀ ਠੀਕ ਹੋਏ ਸੀ, ਗੱਲ ਕਰੂੰ ਥੋੜ੍ਹਾ ਜਿਹਾ ਘਪਲਾ ਜ਼ਿਆਦਾ ਹੋ ਜਾਂਦਾ ਸੀਗਾ ਜੀ, ਜਿਵੇਂ ਪੈਸਿਆਂ ਦੇ ਕੋਈ ਹੋਰ ਪਿੰਡਾਂ 'ਚ ਜ਼ਿਆਦਾ ਗਰਾਂਟਾਂ ਆਉਣੀਆਂ ਵੱਧ, ਥੋੜ੍ਹਾ ਜਿਹਾ ਉਹ ਹੋ ਜਾਂਦਾ ਸੀ। ਕੰਮ ਤਾਂ ਬਹੁਤ ਹੋਇਆ ਜੀ ਜ਼ਿਆਦਾ ਉਦੋਂ ਵੀ, ਗੱਲ ਕਰ ਪੈਸਾ ਐਂ ਲੱਗਦਾ ਵੀ ਜ਼ਿਆਦਾ ਖਰਾਬ ਕਰ ਦਿੰਦੇ ਸੀ, ਉਨੇ ਕੰਮ ਹੁੰਦੇ ਨਹੀਂ ਸੀ।
ਹੂੰ
ਜਿਵੇਂ ਪਿੱਛੇ ਤੋਂ ਕੋਈ ਹੁਣ ਲਾ ਲਓ ਜੀ ਕਰੋੜ ਦੀ ਗਰਾਂਟ ਜਾਰੀ ਕਰਤੀ, ਐਂ ਨਹੀਂ ਦੇਖਿਆ ਵੀ ਇਹ ਲੱਗ ਗਿਆ ਉੱਥੇ ਕਿ ਨਹੀਂ ਲੱਗਿਆ ਜੀ, ਐਂ ਜ਼ਿਆਦਾ ਖਰਾਬ ਹੋਇਆ ਜੀ।
ਹੂੰ ਅੱਛਾ, ਤੇ ਆਮ ਆਦਮੀ ਨੇ ਕੁਝ ਕਰ ਲਿਆਂਦਾ ਫਰਕ?
ਹਾਂ ਲੱਗਦਾ ਜੀ ਸਾਨੂੰ ਤਾਂ ਵੀ ਫਰਕ ਹੈਗਾ ਜੀ ਆਮ ਤਾਂ ਵੀ ਅੱਗੇ
ਤੇ ਬਾਕੀ ਕਹੀ ਜਾਂਦੇ ਲੁੱਟ ਲਿਆ ਪੰਜਾਬ ਫਿਰ ਆਮ ਆਦਮੀ ਨੇ।
ਨਹੀਂ। ਇੰਨੀ ਛੇਤੀ ਤਾਂ ਕੀ ਲੁੱਟ ਲਿਆ ਜੀ, ਸਾਨੂੰ ਵੀ ਪਤਾ ਹੁਣ ਦੋ ਸਾਲ ਹੀ ਹੋਇਆ ਜੀ, ਵੀ ਦੋ ਸਾਲ ਹੀ ਹੋਇਆ, ਕੀ ਲੁੱਟ ਲਿਆ ਜੀ।
ਹੈਂ,
ਲੁੱਟਿਆ ਤਾਂ ਪਹਿਲਾਂ ਨਹੀਂ ਪਿਆ ਪੰਜਾਬ, ਜਿਹੜੇ ਹਿਸਾਬ ਦਾ ਵੀ ਧਰਤੀ ਹੈਗੀ, ਪੌਣ ਪਾਣੀ ਹੈ, ਸਾਰਾ ਕੁਛ ਪੰਜਾਬ 'ਚ ਉਵੇਂ ਤਾਂ ਹੈ ਨਹੀਂ ਗਾ, ਨਾ ਹੀ ਹੋ ਸਕਦਾ ਜੀ।
ਅੱਛਾ, ਬਣ ਜੂ ਹੁਣ ਸੋਨੇ ਦੀ ਚਿੜੀ?
ਨਹੀਂ, ਐਂ ਨਹੀਂ ਬਣ ਸਕਦਾ ਜੀ, ਉਮੀਦ ਤਾਂ ਹੈ ਨਹੀਂ। ਚਲੋ ਸੁਧਾਰ ਹੁੰਦਾ ਦਿਨੋਂ ਦਿਨ, ਕਰਿਆ ਵੀ ਅੱਗੇ ਨਾਲੋਂ ਠੀਕ ਲੱਗਦਾ ਜੀ।
ਅੱਛਾ ਬਾਈ ਜੀ, ਕੀ ਨਾਮ ਹੈ?
ਜਸਵਿੰਦਰ ਜੀ।
ਜਸਵਿੰਦਰ, ਵੋਟਾਂ ਪਾਈਆਂ, ਮਤਲਬ ਕੀ ਲੱਗਦਾ ਵੀ ਹੁਣ ਬਦਲਾਅ ਲਿਆਂਦਾ ਸੀ ਲੋਕਾਂ ਨੇ ਰਲ ਕੇ, ਫਰਕ ਲੱਗਿਆ ਬਦਲਾਅ ਦਾ?
ਹਾਂਜੀ, ਪੂਰਾ ਫਰਕ ਆ ਜੀ।
ਹੈ
ਹਾਂ, ਸਾਰੇ ਕੰਮ ਵਧੀਆ ਹੋਏ ਨੇ ਜੀ, ਆਪਣੇ ਪਾਣੀ ਦਾ ਜੀ, ਬਿਜਲੀ ਦੀ ਸਹੂਲਤ ਵਧੀਆ ਮਿਲ ਗਈ ਜੀ।
ਰਾਸ ਆ ਗਈਆਂ ਬਦਲਾਅ ਹੈ?
ਹਾਂਜੀ ਹਾਂਜੀ, ਫਿਰ ਆਪ ਪੂਰਾ ਜੀ। ਹਾਂਜੀ ਜਮਾਂ ਜੀ। ਹਾਂ,
ਤੇ ਕੀ ਕੀ ਸਹੂਲਤਾਂ ਮਿਲ ਗਈਆਂ ਪਿੰਡ 'ਚ?
ਪਿੰਡ 'ਚ ਜੀ ਆਪਾਂ ਨੂੰ ਸਾਰੇ ਆਪਣੇ ਨੌਕਰੀ ਜਿਹੜੇ ਸੀਗੇ ਬੱਚੇ ਪੜ੍ਹੇ ਲਿਖੇ ਸੀਗੇ, ਸਾਰੇ ਨੌਕਰੀ ਮਿਲੇ ਜੀ ਬਿਨਾਂ ਫਰਮਾਇਸ਼ ਤੋਂ ਜੀ।
ਹੂੰ ਤੇ ਪਤਾ ਵੀ ਪਹਿਲਾਂ ਲੱਗਦੀ ਸਿਫਾਰਸ਼ ਕਿਤੇ?
ਸਾਰਾ ਕੁਝ ਵਧੀਆ ਹੋਇਆ ਜਮਾਂ ਜੀ। ਪਹਿਲਾਂ ਲੱਗੇ ਜੀ, ਪਹਿਲਾਂ ਰੁਪਈਏ ਦੇ ਕੇ ਲੱਗਦੇ ਸੀਗੇ ਜੀ, ਉਹ ਤਾਂ ਕੋਈ ਲੱਗਦੀ ਨਹੀਂ ਸੀਗਾ ਜੀ।
ਅੱਛਾ ਅੱਛਾ
ਜਾਂ ਬੰਦਾ ਆਪਣਾ ਸੀਗਾ ਸਹੀ ਸੀ, ਜਵਾਕ ਸੀ, ਪੜ੍ਹਿਆ ਸੀਗਾ ਜੀ, ਉਹਨੂੰ ਮਿਲਦੀ ਸੀ ਨੌਕਰੀ।
ਹੂੰ
ਹੁਣ ਸਹੀ ਕੰਮ ਹੋਇਆ ਸਾਰੇ ਜਮਾਂ ਜੀ, ਬਿਨਾਂ ਸਿਫਾਰਸ਼ ਤੋਂ ਜੀ, ਬਿਨਾਂ ਰੁਪਈਏ ਤੋਂ ਜੀ।
ਬਿਨਾਂ ਰੁਪਈਏ ਬਿਨਾਂ ਸਿਫਾਰਸ਼ ਚੱਲ ਰਿਹਾ ਕੰਮ।
ਹਾਂਜੀ ਜਮਾਂ ਜੀ, ਹਾਂਜੀ।
ਖੁੱਡੀਆਂ ਬਾਰੇ ਜਾਣਦੇ ਹੋ?
ਹਾਂਜੀ।
ਕਿਵੇਂ ਦਾ ਬੰਦਾ ਹੈ?
ਖੁੱਡੀਆਂ ਵਧੀਆ ਠੀਕ ਹੈ ਜੀ। ਹਾਂਜੀ, ਵਧੀਆ ਠੀਕ ਹੈ ਜੀ। ਅਮਾਨ ਦਾ ਪਰਿਵਾਰ ਹੈ ਖੁੱਡੀਆਂ ਸਾਰਾ ਜੀ।
ਅੱਛਾ, ਤੇ ਜੀਤ ਮਹਿੰਦਰ ਆਇਆ ਕਾਂਗਰਸ ਤੋਂ।
ਹਾਂਜੀ। ਇਹਨਾਂ ਦਾ ਕੋਈ ਉਹ ਨਹੀਂ ਜੀ, ਇਹਨਾਂ ਦਾ ਕੋਈ ਉੱਧਰ ਵਗ ਗਏ, ਉੱਧਰ ਵਗ ਗਏ, ਇਹਨਾਂ ਦਾ ਕੋਈ ਉਹ ਨਹੀਂ ਜੀ।
ਅੱਛਾ ਅੱਛਾ, ਰਲ ਮਿਲ ਕੇ।
ਹਾਂ, ਇਹਦਾ ਰਮਾ ਮਾ ਮਾਲਾ ਇੱਕ ਅਕਾਲੀ ਵਗ ਗਏ ਨੇ, ਉੱਧਰ ਵਗ ਗਏ ਨੇ, ਉੱਧਰ ਵਗ ਗਏ ਨੇ ਜੀ। ਇਹਨਾਂ ਦਾ ਕੋਈ ਉਹ ਨਹੀਂ ਜੀ।
ਅੱਛਾ, ਬੀਬਾ ਹਰਸਿਮਰਤ ਰਹੇ ਆ ਪੰਜ ਸਾਲ, ਆਏ ਆ ਕਦੇ?
ਇਹ ਆਈ ਨਹੀਂ ਜੀ, ਦੇਖੀ ਨਹੀਂ ਇੱਥੇ ਆਈ ਨਹੀਂ, ਨਹੀਂ।
ਹੈ ਕਦੇ ਨਹੀਂ? ਅੱਛਾ, ਕਦੇ ਨਹੀਂ ਆਏ। ਅੱਜ ਜੇ ਆਪਾਂ ਗੱਲ ਕਰੀਏ ਵੀ ਜਿਹੜੇ ਬਦਲਾਅ ਦੀ ਸੋਚ ਸੀ ਉਹ ਹੌਲੀ ਹੌਲੀ ਆ ਗਿਆ, ਸਿਆਣੇ ਹੋ ਗਏ ਲੋਕ, ਤੇ ਉਹ ਸਿਆਣੇ ਹੁਣ ਵੀ ਸਿ- ਸਿਆਣਪ ਨਾਲ ਪਾਉਣਗੇ ਵੋਟ।
ਹਾਂਜੀ, ਆ ਗਿਆ ਜੀ। ਹਾਂਜੀ ਹਾਂਜੀ। ਹਾਂਜੀ।
ਤਾਂ ਬਿਲਕੁਲ ਇਹ ਪਿੰਡ ਫਤਿਹਗੜ੍ਹ ਸਾਹਨੇਵਾਲੀ ਹੈ। ਪਿੰਡਾਂ ਦੇ ਲੋਕ ਸੱਥਾਂ ਜਦੋਂ ਚਰਚਾਵਾਂ ਛਿੜਦੀਆਂ ਤਾਂ ਸਰਕਾਰਾਂ ਬਣਦੀਆਂ ਨੇ। ਤਾਂ ਹੁਣ ਤੁਸੀਂ ਲੋਕਾਂ ਦੀ ਰਾਏ ਸੁਣੀ ਹੈ, ਬਜ਼ੁਰਗਾਂ ਦੀ ਰਾਏ ਸੁਣੀ ਹੈ, ਨੌਜਵਾਨਾਂ ਦੀ ਗੱਲ ਸੁਣੀ ਹੈ, ਤਾਂ ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।